Welcome to London, one of the most exciting cities in the world. ਇੱਕ ਅਜਿਹੀ ਸਿਟੀ ਜਿੱਥੇ ਹਿਸਟਰੀ ਤੇ ਮਾਡਰਨ ਲਾਈਫ ਜਿਹੜੀ ਹੈ ਪਰਫੈਕਟਲੀ ਮਿਕਸ ਹੁੰਦੀ ਹੈ ਤੇ ਫੁੱਲ ਆਫ ਕਲਚਰ, ਐਨਰਜੀ। ਸਵਾਗਤ ਹੈ ਤੁਹਾਡਾ London travel series episode one ਦੇ ਵਿੱਚ, ਤੇ ਮੈਂ ਇਸ ਟਾਈਮ ਹੈਗੀ ਹਾਂ ਲੰਡਨ ਪੈਡਿੰਗਟਨ ਸਟੇਸ਼ਨ ਤੇ ਤੇ ਜਾ ਰਹੀ ਹਾਂ ਮੈਂ ਮਿਨੀ ਟਾਈਮਜ਼ ਸਕਵੇਅਰ ਲੰਡਨ ਦੇ, ਜੋ ਕਿ ਬਹੁਤ ਫੇਮਸ ਹੈ। ਤੇ ਜੋ ਲੰਡਨ ਪੈਡਿੰਗਟਨ ਹੈ, ਇਹ ਬਹੁਤ ਹੀ ਸੁਪਰ ਬਿਜ਼ੀ ਸਟੇਸ਼ਨ ਹੈ ਤੇ ਕਾਫੀ ਪੁਰਾਣਾ ਮੰਨਿਆ ਜਾਂਦਾ ਆ, ਤੇ ਇਹ ਬਣਿਆ ਸੀਗਾ ਅਠਾਰਾਂ ਸੌ ਚੁਰੰਜਾ ਦੇ ਵਿੱਚ, ਤੇ ਇੱਕ ਅਜਿਹਾ ਮਤਲਬ ਹੱਬ ਹੈ ਜੋ ਕਨੈਕਟ ਕਰਦਾ ਸਿਟੀ ਨੂੰ ਰੈਸਟ ਆਫ the Uk ਦੇ ਨਾਲ। ਸੋ ਹੁਣ ਮੈਂ ਜਾ ਰਹੀ ਹਾਂ ਟਿਊਬ ਲੈਣ ਦੇ ਲਈ, ਜਿਸ ਨੂੰ ਆਪਾਂ ਲੰਡਨ ਅੰਡਰਗਰਾਊਂਡ ਵੀ ਕਹਿੰਦੇ ਹਾਂ, ਤੇ ਇਹ I think world ਦਾ ਸਭ ਤੋਂ ਪੁਰਾਣਾ ਮਤਲਬ ਮੈਟਰੋ ਸਿਸਟਮ ਆ। ਤੇ ਇਹ ਵੀ ਕਿਹਾ ਜਾਂਦਾ ਆ ਕਿ ਇਹ ਇੱਕ ਲਾਈਨ ਦੇ ਨਾਲ ਓਪਨ ਹੋਇਆ ਸੀਗਾ ਤੇ ਅੱਜ ਇਸ ਵਿੱਚ ਗਿਆਰਾਂ ਲਾਈਨਾਂ ਤੇ ਦੋ ਸੌ ਸੱਤਰ ਤੋਂ ਵੱਧ ਸਟੇਸ਼ਨ ਨੇ। ਤੇ ਇਹ ਬਹੁਤ ਹੀ ਮਤਲਬ ਫਾਸਟੈਸਟ ਵੇ ਆ ਜੇ ਤੁਸੀਂ ਸਿਟੀ ਦੇ ਵਿੱਚ ਕਿਤੇ ਵੀ ਘੁੰਮਣਾ ਆ। ਐਂਡ ਵਨ ਮੋਰ ਥਿੰਗ, ਜੇ ਤੁਸੀਂ ਐਸਕੇਲੇਟਰ ਯੂਜ਼ ਕਰਨੇ ਆ then ਤੁਸੀਂ ਰਾਈਟ ਹੈਂਡ ਸਾਈਡ 'ਤੇ ਖੜ੍ਹੇ ਹੋਣਾ ਆ, ਕਿਉਂਕਿ ਇੱਥੇ ਦਾ ਇਹ ਰੂਲ ਹੈ ਕਿ ਤੁਸੀਂ ਲੈਫਟ ਹੈਂਡ ਸਾਈਡ ਜਿਹੜੀ ਹੈ ਉਹ ਐਮਟੀ ਰੱਖਣੀ ਹੁੰਦੀ ਆ, ਕਿਉਂਕਿ ਕਈ ਲੋਕ ਪ੍ਰੈਫਰ ਕਰਦੇ ਨੇ ਵਾਕ ਕਰਕੇ ਜਾਣਾ, then ਉਹ ਕ੍ਰੋਸ ਹੋਈ ਜਾਂਦੇ ਨੇ। ਤੇ ਜੇ ਤੁਸੀਂ ਪ੍ਰੈਫਰ ਕਰਦੇ ਕੁਆਇਟ ਤੇ ਪੀਸਫੁਲ ਜਰਨੀ, then ਤੁਸੀਂ ਆਫਟਰ ਏਟ ਓ ਕਲੋਕ ਤੇ ਬਿਫੋਰ ਫਾਈਵ ਓ ਕਲੋਕ ਕਰਿਓ Travel, ਮਤਲਬ ਜੇ ਤੁਹਾਨੂੰ ਥੋੜ੍ਹੀ ਪੀਸਫੁਲ ਜਰਨੀ ਚਾਹੀਦੀ ਹੈ। Also, on the tube people usually avoid eye contact, ਕਿਉਂਕਿ ਇਹ ਲੰਡਨ ਦਾ ਇੱਕ ਕਲਚਰ ਆ, ਮਤਲਬ ਸਭ ਨੂੰ ਆਪਣੀ ਪਰਸਨਲ ਸਪੇਸ ਜ਼ਿਆਦਾ ਪਸੰਦ ਹੁੰਦੀ ਆ। ਤਾਂ ਤੁਸੀਂ ਨੋਟਿਸ ਕਰੋਗੇ ਕਿ ਕਈ ਲੋਕੀ ਬੁੱਕਸ ਰੀਡ ਕਰਦੇ ਹੋਣਗੇ, ਲਿਸਨਿੰਗ ਟੂ ਮਿਊਜ਼ਿਕ ਜਾਂ ਫਿਰ ਆਪਣਾ ਫੋਨ ਯੂਜ਼ ਕਰਦੇ ਹੋਣਗੇ ਜੀ। ਸੋ ਮੈਂ ਗਈ ਹਾਂ ਪਹੁੰਚ ਤੇ ਚਲੋ ਦੇਖਦੇ ਹਾਂ ਚੱਲ ਕੇ। ਕੁਛ ਇੰਪੋਰਟੈਂਟ ਟਿਪਸ, ਮਤਲਬ ਤੁਸੀਂ ਸੋਚ ਰਹੇ ਹੋਵੋਗੇ ਕਿ how to pay on the tube, ਤੋ ਤੁਸੀਂ ਯੂਜ਼ ਕਰ ਸਕਦੇ ਸਮਾਰਟ ਕਾਰਡ, ਜਿਹਨੂੰ ਓਇਸਟਰ ਕਾਰਡ ਵੀ ਕਹਿੰਦੇ ਆ, ਜਿਹਨੂੰ ਤੁਸੀਂ ਟੋਪ ਅਪ ਕਰ ਸਕਦੇ ਕ੍ਰੈਡਿਟ ਦੇ ਨਾਲ, ਤੇ ਕੰਟੈਕਟਲੈਸ ਕਾਰਡ ਜਾਂ ਮੋਬਾਈਲ ਪੇਮੈਂਟਸ ਵੀ ਯੂਜ਼ ਕਰ ਸਕਦੇ ਆ। Then ਉਸ ਤੋਂ ਬਾਅਦ ਤੁਸੀਂ ਇੱਥੋਂ ਪੇਪਰ ਟਿਕਟਸ ਵੀ ਬਾਏ ਕਰ ਸਕਦੇ ਆ, ਮਸ਼ੀਨਸ ਹੁੰਦੀਆਂ ਮਤਲਬ ਸਟੇਸ਼ਨ 'ਤੇ। Then ਉਸ ਤੋਂ ਇਲਾਵਾ ਮਤਲਬ ਕੁਝ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਪਤਾ ਹੋਣੀਆਂ ਚਾਹੀਦੀਆਂ ਨੇ। ਜਦੋਂ ਤੁਸੀਂ ਟੱਚ ਇਨ ਤੇ ਆਊਟ ਕਰਦੇ ਆ, ਜੇ ਤੁਸੀਂ ਭੁੱਲ ਗਏ ਟੱਚ ਆਊਟ ਕਰਨਾ ਨਾ, then ਉਹਨਾਂ ਨੇ ਤੁਹਾਨੂੰ ਹਾਈ ਚਾਰਜ ਕਰ ਦੇਣਾ ਆ ਫੇਅਰ ਦਾ, ਕਿਉਂਕਿ ਉਹਨਾਂ ਨੂੰ ਨਹੀਂ ਪਤਾ ਕਿ ਤੁਸੀਂ ਕਿੱਥੇ ਜਾ ਕੇ ਉਤਰੇ ਸੀਗੇ। And always use the same card ਜਾਂ ਡਿਵਾਈਸ। ਮਤਲਬ ਫੋਰ ਐਗਜ਼ਾਮਪਲ, ਜੇ ਤੁਸੀਂ ਆਪਣਾ ਫੋਨ ਟੈਪ ਕੀਤਾ ਆ, then ਤੁਸੀਂ ਉਸ ਤੋਂ ਬਾਅਦ ਮਤਲਬ ਡਿਫਰੈਂਟ ਕਾਰਡ ਟੈਪ ਕਰਤਾ ਆ ਜਾਂ ਫਿਰ ਤੁਸੀਂ ਆਪਣੀ ਵਾਚ ਨਾਲ ਟੈਪ ਕਰਤਾ ਆ, then ਤਾਂ ਵੀ ਤੁਹਾਨੂੰ ਐਕਸਟਰਾ ਮਤਲਬ ਕੋਸਟ ਦੇਣੀ ਪੈ ਸਕਦੀ ਆ। ਤੇ ਉਸ ਤੋਂ ਬਾਅਦ ਜੇ ਆਲਵੇਜ਼ ਬੈਕਅਪ ਪਲਾਨ ਰੱਖੋ, ਬਾਈ ਚਾਂਸ ਤੁਹਾਡਾ ਪੇਮੈਂਟ ਮੈਥਡ ਫੇਲ ਹੋ ਗਿਆ, then ਤੁਹਾਡੇ ਕੋਲ ਇੱਕ ਹੋਰ ਕਾਰਡ ਜਾਂ ਕੈਸ਼ ਹੋਣਾ ਚਾਹੀਦਾ ਆ।
So finally, here I am at Piccadilly Circus, one of London's most iconic tourist spot and right in the heart of the city. ਤੇ ਜਦੋਂ ਕੋਈ ਵੀ ਇੱਥੇ ਆਂਦਾ ਆ ਲੰਡਨ ਦੇ ਵਿੱਚ, then ਉਹ ਡੈਫੀਨੇਟਲੀ ਇਸ ਜਗ੍ਹਾ ਤੇ ਆਂਦਾ ਹੀ ਆਂਦਾ ਆ। ਤੇ ਇੱਥੇ ਆਲਵੇਜ਼ ਤੁਹਾਨੂੰ ਮਤਲਬ ਬਿਜ਼ੀ ਦੇਖਣ ਨੂੰ ਮਿਲ ਜੇਗੀ ਇਹ ਲੋਕੇਸ਼ਨ, ਡੇ ਹੋਵੇ, ਨਾਈਟ ਹੋਵੇ, ਤੇ ਜਿਹੜੀ ਇੱਥੇ ਦੀ ਐਨਰਜੀ ਆ is amazing. ਤੇ ਇੱਥੇ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ ਲੋਕੀ from all over the world here, and obviously if you want bright lights, busy streets and classic London vibes, then this is the place. ਇੱਥੇ ਤੁਹਾਨੂੰ ਬਿਗ ਐਡਵਰਟਾਈਜ਼ਿੰਗ ਸਕਰੀਨਸ ਦੇਖਣ ਨੂੰ ਮਿਲ ਜਾਣਗੀਆਂ। ਪਲੱਸ ਇੱਥੇ ਇੱਕ ਸ਼ਾਫਟਸਬਰੀ ਮੈਮੋਰੀਅਲ ਫਾਊਂਟੇਨ ਵੀ ਆ, ਜੋ ਕਿ one of the most photographed spot ਹੈ ਲੰਡਨ ਦੇ ਵਿੱਚ। ਐਂਡ ਲੰਡਨ ਦੇ ਵਿੱਚ ਤੁਹਾਨੂੰ ਫੇਮਸ ਰੈੱਡ ਬੱਸਿਸ ਦੇਖਣ ਨੂੰ ਮਿਲ ਜਾਣਗੀਆਂ। You see them everywhere in the city. ਤੇ ਇਹ ਜਿਹੜੀਆਂ ਬੱਸਿਸ ਹੁੰਦੀਆਂ ਨੇ, ਚੀਪ ਹੁੰਦੀਆਂ, ਈਜ਼ੀ ਟੂ ਯੂਜ਼ ਹੁੰਦੀਆਂ ਨੇ ਤੇ ਗ੍ਰੇਟ ਹੁੰਦੀਆਂ ਜੇ ਤੁਸੀਂ ਸਿਟੀ ਨੂੰ ਦੇਖਣਾ ਆ। ਤੇ ਫੇਮਸ ਟੂਰਿਸਟ ਸਪੌਟ ਹੈ। ਮੇਰਾ ਅੱਜ ਦਾ ਪਲਾਨ ਹੈ ਥੋੜ੍ਹੀ ਜਿਹੀ ਸ਼ਾਪਿੰਗ ਕਰਨ ਦਾ, ਤੇ ਜੇ ਮੈਨੂੰ ਕੁਛ ਪਸੰਦ ਆਇਆ then I will buy it, if no then it's fine, ਕਿਉਂਕਿ ਮੇਰਾ ਮੇਨ ਰੀਜ਼ਨ ਹੈ ਇੱਥੇ ਆਉਣ ਦਾ just to take a break, relax, that's it. ਤੇ ਵਿਊ ਬਹੁਤ ਹੀ ਜ਼ਿਆਦਾ ਅਮੇਜ਼ਿੰਗ ਹੈ ਤੇ ਇੱਕ ਐਦਾਂ ਦੀ ਜਗ੍ਹਾ ਆ ਜਿੱਥੇ ਤੁਹਾਨੂੰ all the big high street brands ਮਿਲ ਜਾਣਗੇ। I mean, pretty much anything you need, ਮਤਲਬ ਕਲੋਥਸ ਤੋਂ ਲੈ ਕੇ ਸ਼ੂਜ਼, ਟੈਕ, ਬਿਊਟੀ, ਐਵਰੀਥਿੰਗ। ਤੇ ਇਹ ਏਰੀਆ ਆਲਵੇਜ਼ ਬਿਜ਼ੀ ਹੁੰਦਾ ਆ, full of tourist and locals. ਤੇ ਜੇ ਮੈਂ ਗੱਲ ਕਰਾਂ ਐਟਮੋਸਫੀਅਰ ਦੀ, ਇੱਥੇ ਲਾਈਟਸ ਹੋਣਗੀਆਂ ਨਾਈਟ ਟਾਈਮ ਜਾਂ ਈਵਨਿੰਗ ਟਾਈਮ, ਤੇ ਸ਼ਾਪਸ, ਐਨਰਜੀ, ਮਤਲਬ ਬੜਾ ਹੀ ਵਧੀਆ ਫੀਲ ਹੁੰਦਾ ਆ ਆ ਕੇ। ਜਿਵੇਂ ਹੁਣ ਕਈ ਲੋਕੀ ਰਿਲੈਕਸ ਕਰਨ ਆਉਂਦੇ ਨੇ, ਜਿੱਦਾਂ ਕਿ ਮੈਂ, ਤੇ ਕਈ ਲੋਕੀ ਸ਼ਾਪਿੰਗ ਕਰਨ ਵੀ ਆਉਂਦੇ ਨੇ ਐਂਡ ਕਈ ਲੋਕੀ ਜਸਟ ਵਾਕ ਕਰਨ ਆਉਂਦੇ ਨੇ। ਤੇ ਜੇ ਤੁਸੀਂ ਲੰਡਨ ਵਿਜ਼ਿਟ ਕਰਨਾ ਆ, then this is definitely one of the best places to spend some time.
ਸੋ ਮੈਂ ਇੱਥੇ ਆਈ ਹਾਂ ਕਿਉਂਕਿ ਮੈਂ ਔਨਲਾਈਨ ਇੱਕ ਜੈਕਟ ਦੇਖੀ ਸੀਗੀ। ਮੈਂ ਜਸਟ ਦੇਖਣ ਆਈ ਹਾਂ ਕਿ ਇਹਨਾਂ ਕੋਲ ਹੈਗੀ ਆ ਨਹੀਂ, ਜਸਟ ਸਟੱਫ ਤੇ ਕੁਆਲਿਟੀ ਦੇਖਣ ਦੇ ਲਈ। ਵੈਲ, ਉਹ ਦੇਖਣ ਨੂੰ ਬੜਾ ਹੀ ਜ਼ਿਆਦਾ ਬਿਊਟੀਫੁਲ ਲੱਗ ਰਿਹਾ ਏਰੀਆ ਤੇ ਮੈਂ ਸੋਚ ਰਹੀ ਹਾਂ ਕਿ ਮੈਂ ਮਿਡਲ ਚੋਂ ਹੀ ਕ੍ਰੋਸ ਕਰ ਜਾਂ, but I know I should not, especially when it gets busy. And it's just uh, ten fifteen minutes the walk up Piccadilly Circus to Oxford Street. ਤੇ ਜਿਵੇਂ ਜਿਵੇਂ ਤੁਸੀਂ ਜਾਂਦੇ ਆ, ਮਤਲਬ ਵਾਕ ਸ਼ਾਰਟ ਹੈ, but plenty of little things ਨੇ ਜਿਹੜੀਆਂ ਤੁਸੀਂ ਦੇਖ ਸਕਦੇ, ਟਰਾਈ ਕਰ ਸਕਦੇ ਤੇ ਇੰਜੋਏ ਕਰ ਸਕਦੇ ਔਨ the ਵੇ। ਤੇ ਆਲਸੋ ਤੁਸੀਂ ਪਿਕਚਰਸ ਕਲਿੱਕ ਕਰ ਸਕਦੇ, ਸਟਰੀਟ ਪਰਫਾਰਮੈਂਸ ਇੰਜੋਏ ਕਰ ਸਕਦੇ ਆ ਤੇ ਫੋਟੋਜ਼ ਲੈ ਸਕਦੇ ਹਿਸਟੋਰਿਕ ਬਿਲਡਿੰਗਸ ਦੀਆਂ। I'm back at the same spot because ਮੈਂ ਸੋਚਿਆ, why not go to the other side? And ਮੈਂ ਤੁਹਾਨੂੰ ਕੁਝ ਸੁਜੈਸ਼ਨਸ ਦੇਣੀਆਂ ਸੀ ਕਿ ਜਦੋਂ ਵੀ ਤੁਸੀਂ Explore ਕਰਨਾ ਹੋ ਪਿਕਡਲੀ ਸਰਕਸ ਤੇ ਇਹਦੇ ਨੇੜੇ ਵਾਲੇ ਏਰੀਆਜ਼ ਜ਼ਰੂਰ Explore ਕਰਿਓ ਜੋ ਕਿ ਵਿਦਇਨ ਵਾਕਿੰਗ ਡਿਸਟੈਂਸ 'ਤੇ ਨੇ, ਜਿੱਦਾਂ ਕਿ ਲੈਸਟਰ ਸਕੁਏਅਰ ਹੋ ਗਿਆ, ਜੋ ਕਿ ਪੰਜ ਮਿੰਟ ਦੀ ਵਾਕ ਤੋਂ ਆ। ਉੱਥੇ ਤੁਹਾਨੂੰ ਕਾਫੀ ਸਾਰੇ ਰੈਸਟੋਰੈਂਟਸ ਮਿਲ ਜਾਣਗੇ। ਤੇ ਉਸ ਤੋਂ ਬਾਅਦ ਹੋ ਗਿਆ ਸੋਹੋ, ਜਿਹੜਾ ਕਿ ਫੂਡ, ਬਬਲ ਟੀ, ਕੈਫੇਸ ਲਈ ਬਹੁਤ ਵਧੀਆ ਆ ਤੇ ਉੱਥੇ ਕਿਊਟ ਸਾਈਡ ਸਟਰੀਟਸ ਵੀ ਹੈਗੀਆਂ ਨੇ। ਤੇ ਚਾਉ ਚਾਈਨਾ ਟਾਊਨ ਆ, ਸੌਰੀ, ਮੈਂ ਕੁਛ ਹੋਰ ਬੋਲਣ ਲੱਗੀ ਸੀ। ਤੇ ਉੱਥੇ ਤੁਹਾਨੂੰ ਚਾਈਨੀਜ਼ ਸੁਪਰ ਮਾਰਕੀਟਸ ਮਿਲ ਜਾਣਗੀਆਂ। ਤੇ then ਉਸ ਤੋਂ ਬਾਅਦ ਜੇ ਤੁਸੀਂ ਥੋੜ੍ਹਾ ਜਿਹਾ ਮਤਲਬ ਰਿਲੈਕਸ ਕਰਨਾ, ਬੈਠਣਾ ਆ, then ਤੁਹਾਨੂੰ ਗ੍ਰੀਨ ਪਾਰਕ ਹੈ ਜੋ ਕਿ ਇੱਥੋਂ ਦਸ ਮਿੰਟ ਦੀ ਵਾਕ 'ਤੇ ਹੈ। ਸੋ ਆਲਵੇਜ਼ ਸਰਚ ਕਰ ਲਓ ਤੇ ਜਿੱਥੇ ਵੀ ਜਾਣਾ ਆ ਤੁਹਾਨੂੰ ਲੋਕੇਸ਼ਨ ਮਿਲ ਜਾਏਗੀ। So guess what, Lister is here. ਸੋ ਚਲੋ ਚੱਲਦੇ ਹਾਂ ਅੰਦਰ ਤੇ ਦੇਖਦੇ ਹਾਂ ਕਿ ਇਹਨਾਂ ਕੋਲ ਕਿਹੜਾ ਨਵਾਂ ਕੂਲ ਸਟੱਫ ਆਇਆ ਆ।
Oh, you just found it?
Yeah.
Okay, no worries. If there is anything else that you can't find.